ਇਹ ਹਿਸਾਬ ਨਾਲ ਤਾਂ ਕੱਲ੍ਹ ਨੂੰ ਸਾਡੇ ਪਿੰਡ ਦੇ ਬੰਦੇ ਚੱਕ ਕੇ ਮੁਕਾਬਲਾ ਬਣਾ ਕੇ ਮਾਰ ਦੇਣਗੇ ਹੈ। ਇਸ ਹਿਸਾਬ ਨਾਲ ਤਾਂ ਇਹ ਵੀ ਹੋ ਸਕਦਾ ਨਾ, ਸਾਡੇ ਪਿੰਡ ਚੋਂ ਬੰਦਾ ਚੱਕਿਆ, ਉਹ ਤੇ ਕੋਈ ਕੇਸ ਪਾਇਆ, ਸਾਨੂੰ ਗੋਲੀ ਮਾਰ ਕੇ ਮਾਰਤਾ। ਹਾਂ ਮੰਗਲ ਹਾਂ ਕੀਤਾ, ਅਸੀਂ ਮੰਨਦੇ ਹਾਂ ਚੋਰੀ ਦਾ ਮੋਟਰਸਾਈਕਲ ਹੈ, ਜਿਹੜੀ ਉਹਦੇ ਸੰਬੰਧ ਧਾਰਾ ਬਣਦੀ ਆ ਉਹ ਲਾ ਦਿਓ, ਉਹ ਚ ਪੰਦਰਾਂ ਦਿਨਾਂ ਦੀ ਜ਼ਮਾਨਤ ਅਸੀਂ ਕਰਾ ਲਾਂਗੇ।
ਮੰਨੀ ਜਾਂਦਾ ਆਪਾਂ ਸਾਰੀ ਗੱਲ ਆਪਾਂ ਨੂੰ ਤਾਂ ਜਿਹਦੋਂ ਉਹਨੇ ਮੋਟਰਸਾਈਕਲ ਲਿਆ, ਤੁਸੀਂ ਉਹਦੇ ਤਫਤੀਸ਼ ਕਰੋ ਨਾ, ਤੁਸੀਂ ਉਹਦੇ ਬਰਾਮਦ ਕਰੋ।
ਉਹ ਫਿਰ ਹਾਂ ਠੀਕ ਹੈ ਨਾ। ਹਾਂ ਹਾਂ, ਡਿੱਗਿਆ ਇਹ ਉਹ ਆਈ ਆ, ਮੈਂ ਵੀ ਜਾ ਕੇ ਦਾਖਲ ਹੋ ਜਾਣਾ। ਡਿੱਗਿਆ ਤਾਂ ਇਹ ਮੇਰੇ ਵੀ ਆ ਗੋਡੇ ਤੇ, ਪਰ ਮੈਂ ਵੀ ਜਾ ਕੇ ਦਾਖਲ ਹੋ ਜਾਣਾ, ਨਾਲੇ ਪਤਾ ਲੱਗ ਜੂਗਾ। ਡਿੱਗਿਆ ਇਹ ਹਾਂ, ਡਿੱਗਿਆ ਮੈਂ ਆ, ਐਕਟਿਵਾ ਮੇਰੀ ਡਿੱਗੀ ਆ, ਉਲਟਾ ਕਹਿੰਦਾ ਮੈਂ ਮੇਰੇ ਸੱਟ ਮਾਰੀ ਆ।
ਕੀ ਨਾਂ ਤੁਹਾਡਾ?
ਰਵਿੰਦਰ ਸਿੰਘ ਆ ਜੀ।
ਕੀ ਮਾਮਲਾ ਕੀ ਹੈ ਸਰ?
ਕੱਲ ਨਾ ਇੱਕ ਜਦੋਂ ਬੰਦਾ ਚੱਕਣ ਗਿਆ ਸੀ, ਕੱਲ ਨਾ ਆਪਣੇ ਪਿੰਡੋਂ ਬੋਵੀ ਨਾਂ ਦਾ ਮੁੰਡਾ ਚੋਰੀ ਦੇ ਮੋਟਰਸਾਈਕਲ ਦੇ ਵਿੱਚ ਚੱਕਿਆ ਜੀ ਪੁਲਿਸ ਨੇ, ਸਦਰ ਥਾਣੇ ਨੇ ਜੀ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਘਰੋਂ ਮੋਟਰਸਾਈਕਲ ਬਰਾਮਦ ਹੋ ਗਿਆ ਤੇ ਮੁੰਡਾ ਵੀ ਘਰੋਂ ਬਰਾਮਦ ਹੋ ਗਿਆ।
ਹੂੰ ਜੀ।
ਸਦਰ ਥਾਣਾ ਲੈ ਕੇ ਜਾ ਵੜੇ ਆ, ਉੱਥੇ ਉਹਨਾਂ ਤੋਂ ਕੋਈ ਛਾਣਬੀਨ ਨਹੀਂ ਹੋਈਗੀ। ਉਹਨਾਂ ਨੇ ਸਿਟੀ ਥਾਣੇ ਦੇ ਵਿੱਚ ਮੁੰਡਾ ਦੇਤਾ।
ਜੀ।
ਜਦੋਂ ਸਿਟੀ ਥਾਣੇ ਦੇ ਵਿੱਚ ਮੁੰਡਾ ਦੇਤਾ, ਕੱਲ ਕਹਿੰਦੇ ਪਏ ਆ ਘਰੋਂ ਬਰਾਮਦ ਹੋਏ ਦਾ ਇੱਕ ਮੋਟਰਸਾਈਕਲ ਜਿਹੜਾ ਇਹਦਾ ਚੋਰੀ ਨਹੀਂ ਕੀਤਾ, ਬਰਾਮਦ ਹੋਇਆ ਘਰੋਂ ਇਹਦੇ ਮੋਟਰਸਾਈਕਲ, ਉਹਦਾ ਪਰਚਾ ਦਰਜ ਕਰਤਾ।
ਜੀ।
ਅੱਜ ਘੰਟਾ ਕਾ ਪਹਿਲਾਂ ਆ ਜਿਹੜੀ ਆਪਣੀ ਰੇਲਵੇ ਲਾਈਨ ਆ, ਇੱਥੇ ਲਿਆ ਕੇ ਮੋਟਰਸਾਈਕਲ ਤੇ ਉਹ ਮੁੰਡੇ ਨੂੰ ਲਿਆ ਕੇ ਇੱਥੇ ਕਿਨਾ ਉਹਦੀਆਂ ਫੋਟੋਆਂ ਕਰੀ ਜਾਂਦੇ ਸੀਗੇ।
ਜੀ।
ਸਾਡੇ ਭਾਦਾ ਤੇ ਇਹੀ ਆ, ਮੋਟਰਸਾਈਕਲ ਇੱਕ ਹੋਰ ਪਾਉਣ ਲੱਗੇ ਉਹਦੇ ਤੇ। ਜਦੋਂ ਪਰਚਾ ਦਰਜ ਹੋ ਗਿਆ, ਠੀਕ ਆ, ਉਸ ਤੋਂ ਬਾਅਦ ਪਰਚਾ ਹੋ ਗਿਆ, ਬਾਈ ਨੰਬਰ ਐਫ ਆਰ ਆਈ ਦੱਸਿਆ ਐਸ ਐਚ ਓ ਸਾਹਿਬ ਨੇ।
ਇਹ ਕਲੀਅਰ ਹੈ, ਪਰਚਾ ਦਰਜ ਹੋ ਗਿਆ, ਗੱਲ ਸੁਣੋ ਮੇਰੀ।
ਜੀ।
ਮੈਂ ਰਿਟਾਇਰ ਪੁਲਿਸ ਮੁਲਾਜ਼ਮ ਹਾਂ।
ਹਾਂਜੀ।
ਮੇਰੇ ਪਿੰਡ ਦਾ ਮੁੰਡਾ ਅੱਜ ਤੋਂ ਦੋ ਦਿਨ ਪਹਿਲਾਂ ਕਿਸੇ ਸਾਡੇ ਪਿੰਡ ਦੇ ਹੀ ਬੰਦੇ ਦੀ ਇਨਫੋਰਮੇਸ਼ਨ ਤੇ, ਮੈਨੂੰ ਸਾਰੀ ਕਹਾਣੀ ਦਾ ਪਤਾ ਹੈ, ਸਾਡੇ ਪਿੰਡ ਦੇ ਹੀ ਬੰਦੇ ਦੀ ਇਨਫੋਰਮੇਸ਼ਨ ਤੇ ਉਹਦੇ ਕੋਲ ਮੋਟਰਸਾਈਕਲ ਫੜ ਲਿਆ ਕਿਉਂਕਿ ਉਹ WhatsApp ਵਾਕਿਆ ਹੀ ਮੋਟਰਸਾਈਕਲ ਚੋਰੀ ਦਾ ਸੀਗਾ।
ਜੀ। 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 ਹੂੰ।
ਜਿਹੜੇ ਬੰਦੇ ਕੋਲ ਮੋਟਰਸਾਈਕਲ ਲਿਆ ਸੀਗਾ, ਉਹ ਬੰਦਾ ਚਿੱਟੇ ਦੇ ਕੇਸ ਦੇ ਵਿੱਚ ਅੰਦਰ ਹੈਗਾ।
ਜੀ।
ਠੀਕ ਹੈ, ਹੋ ਗਿਆ ਗੱਲ।
ਹੂੰ ਹੂੰ
ਹੁਣ ਮੁਖਬਰ ਨੇ ਕਿਸੇ ਨੇ ਸਲਾਹ ਦਿੱਤੀ ਵੀ ਪੈਸੇ ਕਮਾਈਏ, ਵੀ ਐਂ ਕਰਕੇ ਲੈ ਲਈਏ। ਦੋ ਦਿਨ ਹੋ ਗਏ ਬੰਦਾ ਚੱਕਿਆ, ਮਗਰ ਕਿਸੇ ਵਜ੍ਹਾ ਨਾਲ ਪੈਸੇ ਨਹੀਂ ਪਹੁੰਚੇ ਜਾਂ ਕੋਈ ਕਹਾਣੀ ਨਹੀਂ ਬਣੀ। ਅੱਜ ਇਹ ਵਕੂਆ ਬਣਾਉਣ ਆਈ ਹੈ ਪੁਲਿਸ। ਅੱਜ ਤਿੰਨ ਦਿਨ ਅੱਜ ਪੁਲਿਸ ਵਕੂਆ ਬਣਾਉਣ ਆਈ ਹੈ। ਸਾਡੇ ਪਿੰਡ ਦਾ ਮੁੰਡਾ ਉਹ ਹੈਗਾ, ਕੰਮ ਕਾਰ ਕਰਦਾ, ਗਲਤੀ ਹੋਈ ਹੈ, ਗਲਤੀ ਇਹ ਜ਼ਰੂਰ ਹੋਈ ਹੈ ਵੀ ਉਹਨੇ ਚੋਰੀ ਦਾ ਮੋਟਰਸਾਈਕਲ ਲੈ ਲਿਆ।
ਮਿਹਨਤੀ ਮੁੰਡਾ।
ਖਰੀਦਿਆ ਉਹਨੇ?
ਹਾਂ, ਪਤਾ ਨਹੀਂ, ਮੈਂ ਦੱਸ ਉਹ ਵੀ ਦੱਸ ਉਹ ਵੀ ਦੱਸਦਾ, ਇਹ ਇਹ ਜ਼ਰੂਰੀ ਨਹੀਂ ਯਾਰ ਮੋਟਰਸਾਈਕਲ ਬੰਦ ਕਰਾ ਯਾਰ।
ਜ਼ਰੂਰੀ ਨਹੀਂਗਾ। ਉਹ ਉਹ ਬੰਦੇ ਜਿਹੜੇ ਜਿਹਤੇ ਪਰਚਾ ਹੋਇਆ, ਉਹ ਦੋਵੇਂ ਤਿੰਨ ਚਾਰ ਪਿੰਡ ਦੇ ਬੰਦੇ ਇਕੱਠੇ ਰਹਿੰਦੇ ਸੀਗੇ।
ਹੂੰ
ਉਹ ਜਾਣ ਲੱਗਿਆ, ਉਹ ਬੰਦੇ ਨੂੰ ਮੋਟਰਸਾਈਕਲ ਦੇ ਗਿਆ ਵੀ ਮੇਰਾ ਮੋਟਰਸਾਈਕਲ ਤੂੰ ਰੱਖ ਲਾ, ਠੀਕ ਹੈ।
ਹੂੰ
ਉਹਨੇ ਰੱਖ ਲਿਆ। ਉਹਨੇ ਇਹ ਨਹੀਂ ਪੁੱਛਿਆ ਚੋਰੀ ਦਾ ਜਾਂ ਕਿਵੇਂ ਆ। ਚਲ ਮੰਨ ਲਓ ਪੁੱਛਿਆ ਵੀ ਹੋਵੇ ਯਾਰ, ਚੋਰੀ ਦਾ ਹੋਵੇ, ਉਹ 'ਚ ਪੰਜ ਸੌ ਆ ਚਾਰ ਸੌ ਉਨਾਸੀ ਪੰਜ ਸੌ ਗਿਆਰਾਂ ਲੱਗਦੀ ਆ, ਖਰੀਦਣ ਵਾਲੇ ਦੀ ਵੱਖਰੀ ਤੇ ਉਹਦੀ ਚੋਰੀ ਕਰਨ ਵਾਲੇ ਦੀ ਵੱਖਰੀ, ਠੀਕ ਹੈ।
ਹੂੰ ਹੂੰ
ਸਾਡੇ ਪਿੰਡ ਦੇ ਬੰਦੇ ਨੂੰ ਦੋ ਦਿਨ ਹੋ ਗਏ ਚੱਕ ਕੇ ਲੈ ਕੇ ਗਏ। ਚੱਲ ਠੀਕ ਹੈ, ਲੈ ਗਏ, ਚੋਰੀ ਦਾ ਮੋਟਰਸਾਈਕਲ ਫੜਿਆ, ਪਰਚਾ ਕਰਤਾ।
ਹੂੰ
ਵਕੂਆ ਕਿਉਂ ਬਣਾਉਣ ਆਇਆ ਹੁਣ ਉੱਥੇ ਪਾਉਣ ਆਏ ਆ? ਉਵੇਂ ਪਾਉਣ ਨਾ ਜਿਵੇਂ ਉਹਦੇ ਕੋਲ, ਜਿਵੇਂ ਉਹਦੇ ਬਿਆਨ ਹੈ, ਜਿਵੇਂ ਉਹਦੇ ਬਿਆਨ ਆ ਮੈਂ ਫਲਾਣੇ ਤੋਂ ਲਿਆ, ਉਹ ਜਿਹਦੇ ਬੰਦੇ ਕੋਲ ਲਿਆ ਉਹਦੇ ਤੇ ਪਰਚਾ ਕਰਨ ਤੇ ਨਾਲ ਇਹਨੂੰ ਵਿੱਚ ਚੋਰੀ ਦਾ ਮਾਲ ਖਰੀਦਣ ਚ ਧਾਰਾ ਦੀ ਲਾ ਦੇਣ।
ਹੂੰ
ਇਹ ਵਕੂਆ ਬਣਾਉਣਾ ਵੀ ਅਸੀਂ
ਹੂੰ
ਦੂਜੀ ਦੂਜੀ ਗੱਲ ਇਹ ਵੀ ਜੀ ਤੋਂ ਖਰੀਦਿਆ ਹੈ, ਵੀ ਉਸ ਬੰਦੇ ਤੋਂ ਪੜਤਾਲ ਕਰਨ ਨਾ ਜੀ,
ਇੱਥੋਂ ਫੜਿਆ। ਇਹ ਹੁਣ ਇਹ ਸਮਾਂ
ਹੂੰ ਹੂੰ
ਉਹ ਤੋਂ ਕਰਤੀ, ਉਹ ਤੋਂ ਕਰ ਉਹਦੇ ਤੋਂ ਕਰਤੀ।
ਜਿਹੜੇ ਬੰਦੇ ਤੋਂ ਉਹਨੇ ਖਰੀਦਿਆ ਹੈ, ਪੁੱਛ ਪੜਤਾਲ ਉਹ ਤੋਂ ਕਰਨਾ।
ਉਹਨੇ ਕਹਿਤਾ ਵੀ ਮੈਂ ਉਹਨੂੰ ਵੇਚਿਆ, ਉਹ ਗੱਲ ਨਿਬੜ ਗਈ। ਅਸੀਂ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਜਿਹੜਾ ਸਾਡੇ ਪਿੰਡ ਦਾ ਬੰਦਾ ਚੱਕਿਆ, ਅਸੀਂ ਨਹੀਂ ਕਹਿੰਦੇ ਵੀ ਇਹਨੇ ਚੋਰੀ ਦਾ ਮਾਲ ਨਹੀਂ ਖਰੀਦਿਆ।
ਹਾਂ, ਤਾਂ ਫਿਰ ਇਹਦੇ ਫਿਰ ਇਹਦਾ ਕੰਮ ਨਿਪਟ ਜਾਣਾ ਚਾਹੀਦਾ ਵਿੱਚੋਂ ਵੀ ਜਦੋਂ ਜੀ ਤੋਂ ਖਰੀਦਿਆ ਹੈ।
ਖਰੀਦਿਆ ਕੋਈ ਗੱਲ ਨਹੀਂ, ਪਰ ਚੋਰੀ ਕਰਨ ਦੀ ਤੇ ਚੋਰੀ ਖਰੀਦਣ ਦੀ ਧਾਰਾ ਵੱਖ-ਵੱਖ ਹੈ।
ਹੂੰ
ਹਾਂ
ਜੀ ਜੀ।
ਚੋਰੀ ਦਾ ਮਾਲ ਕਰਨ ਦੀ, ਚੋਰੀ ਦਾ ਮਾਲ ਵੇਚਣ ਦੀ, ਚੋਰੀ ਦਾ ਮਾਲ ਖਰੀਦਣ ਦੀ ਧਾਰਾ ਵੱਖ-ਵੱਖ ਹੈ।
ਇੱਥੇ ਅ, ਜਿਹੜਾ ਮੁਜਰਮ ਸੀਗਾ, ਕਹਿੰਦੇ ਜਿਹਨੂੰ ਫੜਿਆ ਸੀਗਾ, ਉਹਨੂੰ ਇੱਥੇ ਲਿਆ ਕੇ ਫੋਟੋ ਫਾਟੋ ਕਰਦੇ ਸੀ।
ਹਾਂ ਹਾਂ, ਵਕੂਆ ਇਹ ਨਾ ਇੱਕ ਉਰਦੂ,
ਹਾਂਜੀ ਹਾਂਜੀ, ਮੋਟਰਸਾਈਕਲ
ਮੋਟਰਸਾਈਕਲ ਲੰਬਾ ਪਾ ਕੇ।
ਮੇਰੀ ਗੱਲ ਸੁਣੋ, ਇਹ ਇੱਕ ਉਰਦੂ ਦਾ ਸ਼ਬਦ ਹੈ, ਇਹ ਇੱਕ ਉਰਦੂ ਦਾ ਇਹ ਇੱਕ ਉਰਦੂ ਦਾ ਸ਼ਬਦ ਹੈ ਵੀ ਵਕੂਆ।
ਮੈਂ ਲੰਮਾ ਪਾ ਕੇ ਨਾ। ਹਾਂ,
ਜਿਵੇਂ ਆਮ ਤੌਰ ਤੇ ਤੁਸੀਂ ਚੋਰੀ ਦੀਆਂ ਐਫ ਆਈ ਆਰ ਪੜੋਗੇ ਨਾ, ਉਹਦੇ ਵਿੱਚ ਲਿਖਿਆ ਹੋਊਗਾ ਵੀ ਅਸੀਂ ਪੁਲਿਸ ਨੇ ਫਲਾਣੇ ਥਾਂ ਤੇ ਇੱਕ ਨਾਕਾ ਲਾਇਆ ਜਿੱਥੇ ਕਿ ਫਲਾਣਾ ਫਲਾਣਾ ਬੰਦਾ ਮੋਟਰਸਾਈਕਲ ਲੈ ਕੇ ਆਈ ਜਾਂਦਾ ਸੀ, ਅਸੀਂ ਉਹਨੂੰ ਹੱਥ ਦੇ ਕੇ ਰੋਕਿਆ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਅਸੀਂ ਫੜਿਆ ਤਾਂ ਮੋਟਰਸਾਈਕਲ ਚੋਰੀ ਦਾ ਪਾਇਆ ਗਿਆ।
ਹੂੰ
ਇਹ ਉਹ ਚੀਜ਼ ਬਣਾਈ ਗਈ,
ਬਸ ਆ ਆ ਸ਼ੌਕ ਸ਼ੋ ਕਰ ਰਹੇ ਸੀਗੇ।
ਇਹ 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 ਮੈਂ ਦੱਸਦਾ ਜੀ, ਅਸੀਂ ਨਾ ਦੋ ਦਿਨ ਪਹਿਲਾਂ ਇਹੀ ਗੱਲ ਪੁੱਛੀ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਪੁਲਿਸ ਨੇ।
ਇਹ ਉਹ ਚੀਜ਼ ਬਣਾਈ ਗਈ।
ਨਵਾਂ ਠੀਕ ਹੈ।
ਆਪਣਾ ਵੀ ਵੀਡੀਓ ਬਣਾਓ ਓਏ, ਆਪਣੀ ਵੀ ਵੀਡੀਓ ਬਣਾਓ।
ਇਹ ਇਹ ਇੱਕ ਮਿੰਟ ਜੀ, ਇਹ ਨਵਾਂ ਨ- ਕਾਨੂੰਨ ਜਿਹੜਾ ਕਹਿੰਦਾ ਨੇ ਲਾਗੂ ਹੋਇਆ ਵੀ ਜਿੱਥੇ ਹੀ ਬਰਾਮਦਗੀ ਤੁਸੀਂ ਕਰਦੇ ਹੋ, ਦੁਬਾਰਾ ਜਾ ਕੇ ਉੱਥੇ ਫੋਟੋਆਂ ਕਰੋ,
ਹਾਂਜੀ, ਤੇ ਫਿਰ ਸਰ ਘਰੇ ਕਰਨੀ ਸੀ
ਘਰੇ
ਇਹ ਕਹਿੰਦੇ ਨੇ।
ਨਾ।
ਇੱਕ ਮਿੰਟ, ਇੱਕ ਗੱਲ ਤਾਂ ਪੂਰੀ ਕਰ ਲੈਂਦੇ, ਗੱਲ
ਅੱਛਾ, ਇਹ ਕਹਿੰਦੇ, ਪੁਲਿਸ ਕਹਿੰਦੀ ਹੈ ਵੀ ਇਸ ਤਰ੍ਹਾਂ ਕਾਨੂੰਨ ਲਾਗੂ ਹੋਇਆ ਹੈ। ਕੋਈ ਪਤਾ ਤੁਹਾਨੂੰ ਲਾਗੂ ਹੋਇਆ?
ਸਾਨੂੰ ਸਭ ਪਤਾ, ਮੈਂ ਪੁਲਿਸ ਖੋਦ ਰਿਹਾ ਵੀ ਜਿਹੜੇ ਐਮਸੀ ਹੈ, ਜਿਹੜੇ ਦੂਜੇ ਆ, ਉਹ ਪੁਲਿਸ ਨੂੰ ਦੱਸਦੇ ਆ ਕਿਹੜਾ ਬੰਦਾ ਚੱਕਣਾ, ਕਿਹੜਾ ਛੱਡਣਾ।
ਅੱਛਾ, ਤੇ ਹੁਣ ਕਿ ਕਿ- ਕਿੰਨੇ ਬੰਦੇ ਚੱਕੇ ਆ ਜੀ ਹੁਣ, ਕਿੰਨੇ ਬੰਦੇ?
ਸਿਆਸਤ ਦੇ ਉੱਤੋਂ ਪ੍ਰਭਾਵਿਤ ਹੈ ਜੀ। ਇੱਕ ਹੀ ਬੰਦਾ ਚੱਕਿਆ ਯਾਰ ਸਾਡਾ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਇਹ ਹੈ ਵੀ ਜੇ ਉਹ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਜੋ ਸਾਡੀ ਵੀਡੀਓ ਬਣਾਈ ਜਾਂਦੇ ਆ,
ਅਸੀਂ ਮੰਗ ਕਰਦੇ ਉਹਨੂੰ ਛੱਡਿਆ ਜਾਵੇ।
ਹੂੰ
ਪਲੀਜ਼ ਕਿਸੇ ਡਰ ਦੇ ਭੈ ਤੋਂ ਕੱਟਿਆ ਜੋ ਨਾ।
ਅਸੀਂ ਨਹੀਂ ਕੱਟਦੇ ਜੀ, ਸਾਡਾ RB live media channel ਤੁਹਾਨੂੰ ਪਤਾ ਹੀ ਹੈ।
ਇਹ ਬਾਹਰ ਵੀ ਲਾਈਵ ਐਵੇਂ ਚੱਲਣਾ ਚਾਹੀਦਾ।
ਬਿਲਕੁਲ ਐਵੇਂ ਚੱਲੇਗਾ
ਹੁਣ ਮੈਂ ਤੁਹਾਨੂੰ ਦੱਸਦਾ, ਅੱਜ ਤੋਂ ਦਸ ਦਿਨ ਪਹਿਲਾਂ ਪਿਛਲੇ ਐਤਵਾਰ ਮੈਂ ਐਮ ਆਰ ਕਾਲਜ ਦੇ ਵਿੱਚ ਬੱਚਿਆਂ ਨੂੰ ਟ੍ਰੇਨਿੰਗ ਕਰਾਉਣਾ, ਮੇਰੀ ਅਕੈਡਮੀ ਚੱਲਦੀ ਹੈ, ਉੱਥੇ ਹਰ ਦੂਜੇ ਤੀਜੇ ਦਿਨ ਮੋਟਰਸਾਈਕਲ ਚੋਰੀ ਹੁੰਦਾ,
ਜੀ। ਹੂੰ ਹੂੰ ਚੋਰੀ ਹੁੰਦਾ ਜੀ।
ਉੱਥੇ ਚੋਰੀ ਹੁੰਦੀ ਆ, ਠੀਕ ਹੈ। ਮੈਂ ਐਤਵਾਰ ਸਾਡੀ ਛੁੱਟੀ ਹੁੰਦੀ ਹੈ ਐਥਲੈਟਿਕ ਦੀ, ਮਤਲਬ ਅਸੀਂ ਬਾਸਕਟਬਾਲ ਦੀ ਗੇਮ ਲਾਉਣੇ ਆ।
ਹੂੰ ਜੀ ਜੀ
ਮੈਂ ਬਾਸਕਟਬਾਲ ਦੀ ਗੇਮ ਲਾ ਲੱਗਿਆ, ਦੋ ਬੰਦੇ ਉੱਥੇ ਮੁੰਡੇ ਖੜੇ, ਉਹ ਮੈਨੂੰ ਪਤਾ ਲੱਗਿਆ ਵੀ ਇਹ ਨਾ ਪ੍ਰੈਕਟਿਸ ਕਰਨ ਵਾਲੇ ਨਾ ਹੋਰ ਆ। ਉਹ ਕੋਲਡ ਡਰਿੰਕ ਦੇ ਵਿੱਚ ਪਾ ਕੇ ਦਾਰੂ ਪੀ ਜਾਂਦੇ ਸੀ।
ਜੀ
ਉਹ ਇਸ ਤਰ੍ਹਾਂ ਲੱਤ ਧਰ ਕੇ ਤੇ ਮੋਟਰਸਾਈਕਲ ਤੇ ਬੈਠੇ ਸੀ।
ਜੀ
ਇਸ ਤਰ੍ਹਾਂ ਲੱਤ ਧਰ ਕੇ ਮੋਟਰਸਾਈਕਲ ਤੇ ਉਹ ਬਹਿੰਦੇ ਆ ਜਿਨ੍ਹਾਂ ਨੇ ਐਂ ਕਰਕੇ ਪੈਰ ਦੇ ਨਾਲ ਮੋਟਰਸਾਈਕਲ ਦਾ ਲੌਕ ਤੋੜਨਾ ਹੁੰਦਾ। ਮੈਨੂੰ ਸ਼ੱਕ ਪੈ ਗਿਆ, ਮੈਂ ਪੁਲਿਸ ਮੁਲਾਜ਼ਮ ਰਿਹਾ, ਮੈਂ ਕਿਹਾ ਵੀ ਇਹ ਬੰਦੇ ਮੋਟਰਸਾਈਕਲ ਚੋਰੀ ਕਰਨਗੇ। ਮੈਂ ਆਪਦੀ ਉਹਦੇ ਤੇ ਟਰੈਪ ਲਾਤਾ, ਮੈਂ ਦੋ ਬੰਦੇ ਗੇਟ ਤੇ ਲਾਤੇ ਸਟੇਡੀਅਮ ਦੇ ਮੇਨ ਤੇ, ਉਦੋਂ ਪਿਛਲੇ ਪਾਸੇ ਉਹ ਮੋਟਰਸਾਈਕਲ ਬੰਦੇ ਜਦੋਂ ਚੋਰੀ ਕੀਤੇ, ਮੈਂ ਕਿਹਾ ਵੀ ਜੇ ਪਹਿਲਾਂ ਫੜ ਲਏ ਨਾ, ਇਹਨਾਂ ਨੇ ਮੁੱਕਰ ਜਾਣਾ ਵੀ ਅਸੀਂ ਘੁੰਮਣ ਆਏ ਆ ਜਾਂ ਅਸੀਂ ਕੋਈ ਹੋਰ ਕਰਨ ਆਏ ਆ। ਆਪਾਂ ਉਹਨਾਂ ਨੂੰ ਚੋਰੀ ਕਰਨ ਦਿੱਤਾ। ਚੋਰੀ ਕਰਨ ਦੇ ਕੇ ਜਦੋਂ ਗੇਟ 'ਚ ਟੱਪਣ ਲੱਗੇ, ਅਸੀਂ ਦੋ ਮੁੰਡੇ ਫੜਨ ਦੀ ਕੋਸ਼ਿਸ਼ ਕੀਤੀ, ਇੱਕ ਭੱਜ ਗਿਆ ਸਾਡੇ ਕੋਲੇ, ਇੱਕ ਅਸੀਂ ਫੜ ਲਿਆ। ਉਹ ਫੜ ਕੇ ਅਸੀਂ ਇਹਨੂੰ ਕੁੱਟ ਕੇ ਮਨਾਇਆ ਵੀ ਮੈਂ ਚੂਹਾ ਬੁੰਨਦਾ ਤੇ ਮੈਂ ਚੋਰੀ ਕਰਨ ਆਇਆ। ਜਿਹੜਾ ਉਹਦੇ ਨਾਲ ਭੱਜ ਗਿਆ, ਉਹਦਾ ਨਾਂ ਹੈਗਾ ਪਰਦੇਸੀ ਤੇ ਮਲੋਟ ਰੋਡ ਤੇ ਪਿੰਡ ਸ਼ਾਇਦ ਬੌਰੀਆਂ ਦਾ ਹੋਊਗਾ, ਇਹੋ ਜਿਹੇ ਬੌਰੀਆਂ ਦੇ ਨਾਂ ਹੁੰਦੇ ਆ।
ਜੀ।
ਮਲੋਟ ਰੋਡ ਤੇ ਪਿੰਡ ਆ ਟਾਲੀ ਵਾਲਾ ਬੋਦਲਾ, ਉੱਥੋਂ ਦਾ। ਮੈਂ ਉਹਨੂੰ ਕੁੱਟ-ਕੁੱਟ ਕੇ, ਮੈਂ ਕੁੱਟਿਆ, ਮੇਰੇ ਤੇ ਪਰਚਾ ਦੇ ਦੇ ਪੁਲਿਸ ਜਿਹੜੀ ਕੁੱਟ ਦਿੰਦੀ ਹੈ। ਮੈਂ ਉਹਨੂੰ ਕੁੱਟਿਆ ਜਾਣ ਕੇ, ਮੈਂ ਕਿਹਾ ਪੁਲਿਸ ਨੇ ਨਹੀਂ ਕੁੱਟਣਾ, ਪੁਲਿਸ ਨੇ ਨਹੀਂ ਪਤਾ ਕਰਨਾ। ਉਹ ਕਹਿੰਦਾ ਇਹ ਪਰਦੇਸੀ ਨੇ ਪੈਂਤੀ ਮੋਟਰਸਾਈਕਲ ਚੋਰੀ ਕੀਤੇ ਆ, ਜਿੰਨੇ ਮੋਟਰਸਾਈਕਲ ਚੋਰੀ ਕਰਦਾ ਇਹ ਸਾਰੇ ਧਨੌਲੇ ਜਾ ਕੇ ਵੇਚਦਾ। ਤੁਸੀਂ ਮੈਨੂੰ ਤਾਂ ਫੜ ਲਿਆ, ਇਸ ਤੋਂ ਬਾਅਦ ਤੁਸੀਂ ਜਾ ਕੇ ਉਹਨੂੰ ਫੜ ਲਓ, ਅਸੀਂ ਖਰਾਸ ਵਾਲੀ ਢਾਣੀ ਤੇ ਜੋੜੀਆਂ ਨਹਿਰਾਂ ਤੇ ਮਿਲਣਾ। ਮੈਨੂੰ ਤਾਂ ਤੁਸੀਂ ਫੜ ਲਿਆ, ਉਹਨੂੰ ਵੀ ਫੜ ਲਓ, ਭਾਜੇ। ਅਸੀਂ ਕਿਹਾ ਸਾਨੂੰ ਕੋਈ ਠੇਕਾ ਨਹੀਂ, ਅਸੀਂ ਤੈਨੂੰ ਮਨਾਉਣਾ, ਇੱਕ ਬੰਦਾ ਫੜ ਲਿਆ ਬਹੁਤ ਹੈ, ਬਾਕੀ ਪੁਲਿਸ ਫੜ ਲੂਗੀ।
ਨਹੀਂ, ਪੁਲਿਸ ਆਈ ਨਹੀਂ ਉਹ ਦਿਨ?
ਸੁਣੋ ਸੁਣੋ, ਸਾਰਾ ਕੁਝ ਦੱਸਦਾ। ਅਸੀਂ ਉਹਨੂੰ ਫੜਿਆ, ਫੜ ਕੇ ਤੁਹਾਡਾ ਸਿਰਫ ਚੈਨਲ ਆਇਆ ਆਰਬੀਐਮ, ਜਿਹਨੇ ਮੁੰਡੇ ਨੇ ਨੋਟ ਕੀਤੀ ਗੱਲ।
ਜੀ।
ਪੁਲਿਸ ਵਾਲੇ ਸਾਨੂੰ ਜਾਂਦੇ ਇਹ ਕਹਿ ਕੇ ਗਏ ਵੀ ਜਿਹੜੀ ਵੀਡੀਓ ਬਣਾਈ ਹੈ ਡਿਲੀਟ ਕਰ ਦਿਓ। ਕੀ ਮਤਲਬ ਪੁਲਿਸ ਦਾ ਡਿਲੀਟ ਕਰਨ ਦਾ?
ਨਹੀਂ, ਅਸੀਂ ਤਾਂ ਚਲਾਈ ਸੀ।
ਤੁਸੀਂ ਤਾਂ ਚਲਾਈ ਸੀ, ਪਰ ਲੋਕਾਂ ਨੂੰ ਕਹਿ ਕੇ ਗਏ ਡਿਲੀਟ ਕਰ ਦਿਓ। ਕਿਉਂ? ਕਿਉਂਕਿ ਕਿਤੇ ਇਹਦੇ ਵਿੱਚ ਸਾਰਾ ਕੁਝ ਹੀ ਮੈਂ ਸਪਸ਼ਟ ਕਰਤਾ ਸੀ ਵੀ ਪੈਂਤੀ ਚਾਲੀ ਮੋਟਰਸਾਈਕਲ ਚੋਰੀ ਕੀਤੇ ਆ, ਪਰਦੇਸੀ ਨਾਂ ਦਾ ਬੰਦਾ। ਐਦੋਂ ਬਾਅਦ ਇਨਵੈਸਟੀਗੇਸ਼ਨ ਕੀ ਕਰਕੇ ਦੇ ਦਈਏ ਪੁਲਿਸ ਨੂੰ? ਦੋ ਦਿਨਾਂ ਬਾਅਦ ਮੈਂ ਉਹ ਬੰਦੇ ਨੂੰ ਫੋਨ ਕੀਤਾ ਵੀ ਉਹ ਬੰਦੇ ਦਾ ਮੈਨੂੰ ਫੋਨ ਆਇਆ ਜਿਹਦਾ ਮੋਟਰਸਾਈਕਲ ਚੋਰੀ ਹੋਇਆ। ਕਹਿੰਦਾ ਭਾਜੀ ਮੇਰਾ ਮੋਟਰਸਾਈਕਲ ਜਿਹੜਾ ਸੀਗਾ ਉਹ ਬੰਦਾ ਲੈ ਕੇ ਨਿਕਲ ਗਿਆ, ਉਹ ਮੈਂ ਉਹ ਬੋਲਦਾ। ਮੈਂ ਕਿਹਾ ਫੇਰ? ਕਹਿੰਦਾ ਮੈਂ ਪੁਲਿਸ ਕੋਲ ਗਿਆ, ਐਸਐਸਪੀ ਪੇਸ਼ ਹੋਇਆ, ਉਹਨਾਂ ਨੇ ਮੈਨੂੰ ਸੀਆਈ ਸਟਾਫ ਦੇ ਇੰਚਾਰਜ ਨਾਲ ਮਿਲਾਤਾ। ਜਦੋਂ ਅਸੀਂ ਬੰਦੇ ਦਾ ਨਾਂ ਲੈਤਾ ਫਲਾਣਾ ਬੰਦਾ, ਉਦੋਂ ਬਾਅਦ ਉਸੇ ਦਿਨ ਸ਼ਾਮ ਨੂੰ ਸਾਡੇ ਪਿੰਡ ਦਾ ਇੱਕ ਮੋਟਰਸਾਈਕਲ ਫੜਿਆ ਗਿਆ। ਉਹਦੇ ਸਿਰਫ ਮਗਰਾੜ ਨਹੀਂ ਲਾਏ ਸੀ, ਟਾਇਰ ਵੱਡੇ ਪਾਏ ਸੀ। ਉਹਨੂੰ ਅਸੀਂ ਛਡਾਉਣ ਗਏ, ਮੈਂ ਛਡਾਉਣ ਗਿਆ ਵੀ ਮੁੰਡੇ ਦੀ ਕਾਪੀ ਹੈਗੀ ਆ, ਮੋਟਰਸਾਈਕਲ ਛੱਡ ਦਿਓ, ਚਲਾਨ ਕਰਨਾ ਕੋਈ ਕਰ ਦਿਓ। ਉਹ ਜਿਹੜਾ ਉਹ ਮੋਟਰਸਾਈਕਲ ਦੇ ਗੇੜੇ ਕੱਢੀ ਜਾਂਦਾ, ਮੁੰਸ਼ੀ ਨੂੰ ਫੋਟੋਆਂ ਪਾਈ ਜਾਂਦਾ, ਕਹਿੰਦਾ ਜੀ ਇਹਨੇ ਇਹਦੇ ਮਗਰਾੜ ਦੇ ਉੱਤੇ ਨਹੀਂ ਲੱਗੇ ਵੇ। ਮੈਂ ਕਿਹਾ ਯਾਰ ਮਗਰਾੜ ਨੂੰ ਛੱਡ, ਮੋਟਰਸਾਈਕਲ ਤਾਂ ਓਰੀਜਨਲ ਆ ਨਾ, ਤੁਹਾਡੇ ਕੋਲੋਂ ਤਾਂ ਜਿਹੜੇ ਅਸੀਂ ਫੜਾ ਕੇ ਦਿੰਨੇ ਚੋਰੀ ਦੇ ਉਹ ਨਹੀਂ ਫੜੇ ਜਾਂਦੇ, ਤੁਸੀਂ ਇਹਦਾ ਚਲਾਨ ਕਰਿਓ ਪੰਜ ਸੱਤ, ਇਹਦਾ ਛੱਡੋ। ਉਹ ਛੱਡੇ ਨਹੀਂ ਜਾਂਦੇ ਜਿਹੜੇ ਪਟਾਕੇ ਮਾਰਦੇ ਬੁਲਟ 'ਚ, ਲੋਕਾਂ ਦੇ ਕਾਪੇ ਮਾਰਦੇ ਆ, ਮੋਟਰਸਾਈਕਲ ਖੋਹ ਕੇ ਲੈ ਜਾਂਦੇ ਆ, ਕੰਨਾਂ ਨੂੰ ਲੱਗੇ ਮੋਬਾਈਲ ਖੋਹ ਕੇ ਜਾਂਦੇ, ਉਹ ਤਾਂ ਫੜੇ ਨਹੀਂ ਜਾਂਦੇ। ਜਿਹੜੇ ਸਾਡੇ ਓਰੀਜਨਲ ਮੋਟਰਸਾਈਕਲ ਆ ਪਿੰਡ ਦੇ, ਉਹ ਛੱਡਣ ਨਹੀਂ ਰਹੇ।
ਪੁਲਿਸ ਤਾਂ ਕਹਿੰਦੇ ਅਸੀਂ ਵਧੀਆ ਕੰਮ ਕਰ ਰਹੇ ਹਾਂ।
ਪੁਲਿਸ ਕੀ ਕਰ ਰਹੀ ਹੈ ਇੱਥੇ? ਇਹਦੇ ਤੇ ਵੇਖ ਲਿਆ, ਅੱਜ ਵੇਖ ਹੀ ਲਿਆ। ਮੈਂ ਇੱਕ ਹੋਰ ਗੱਲ ਮੈਂ ਇੱਕ ਹੋਰ ਗੱਲ ਦੱਸਦਾ ਤੁਹਾਨੂੰ। ਆ ਵਧੀਆ ਬੜਾ ਮੌਕਾ ਸਾਨੂੰ ਮਿਲਿਆ, ਮੈਂ ਤਾਂ ਰੱਬ ਦਾ ਬੜਾ ਧੰਨਵਾਦ ਕਰਦਾ। ਸਾਡੇ ਇੱਥੇ ਨਾ ਤਿੰਨ ਧਰਮ ਹੈ, ਆ ਬਾਬੇ ਪੀਰ ਦੀ ਕਬਰ ਹੈ, ਉਹ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਤਾਪ ਪ੍ਰਕਾਸ਼ ਹੈ ਗੁਰਦੁਆਰੇ ਦੇ, ਇੱਥੇ ਸ਼ਿਵ ਭੋਲੇ ਦਾ ਮੰਦਿਰ ਹੈ। ਇੱਥੇ ਮੈਂ ਸਹੁੰ ਖਾ ਕੇ ਕਹਿੰਦਾ, ਮੈਨੂੰ ਅੱਜ ਬੜਾ ਮੇਰੇ ਦਿਲ 'ਚ ਅੱਗ ਸੀ, ਕਿਉਂਕਿ ਮੈਂ ਵੀ ਨੌਕਰੀ ਛੱਡ ਕੇ ਪੰਜਾਬ ਪੁਲਿਸ ਦੀ ਐਮਐਲਏ ਦਾ ਇਲੈਕਸ਼ਨ ਤਾਂ ਹੀ ਲੜਦਾ, ਕਿਉਂਕਿ ਮੈਂ ਕਿਹਨੂੰ ਚੰਗੀ ਨਹੀਂ ਲੱਗਦੀ ਡੇਢ ਲੱਖ ਦੀ, ਮੇਰਾ ਤਾਂ ਡੰਡਾ ਵੀ ਅ, ਪੈਸੇ ਝਾੜਦਾ ਸੀ, ਮੈਂ ਕੋਈ ਛੱਡੀ। ਇਸੇ ਕਰਕੇ ਹੁਣ ਮੈਂ ਤੁਹਾਨੂੰ ਦੱਸਦਾ ਇਹਨਾਂ ਦੀ ਕਰਾਮਾਤ। ਅੱਜ ਤੱਕ ਬੜੀਆਂ ਸਰਕਾਰਾਂ ਆਈਆਂ, ਸਾਰੀਆਂ ਸਰਕਾਰਾਂ ਦੇ ਵਿੱਚ ਸੱਟੇ ਦਾ ਪ੍ਰੋਗਰਾਮ ਹੈ ਜਿਹੜਾ ਉਹ ਲੁਕ ਛਿਪ ਕੇ ਚੱਲਦਾ ਸੀ, ਵੀ ਮਾੜੀ ਜੀ ਸ਼ਰਮ ਕਰਦੇ ਸੀ, ਇੱਥੇ ਪਰਚੀ ਲਿਖ ਲਓ, ਇੱਥੇ ਪਰਚੀ ਲਿਖ ਦਿਓ। ਐਸ ਪਾਰਟੀ ਦੇ ਵਿੱਚ ਜਿੰਨੇ ਵੀ ਬਾਹਰ ਸ਼ਹਿਰ ਤੋਂ ਠੇਕੇ ਆ, ਠੇਕਿਆਂ ਦੇ ਸਾਹਮਣੇ ਤੁਸੀਂ ਚੈੱਕ ਕਰ ਲਓ, ਬੰਦੇ ਬੈਠੇ ਆ, ਤਿੰਨ ਤਰ੍ਹਾਂ ਦੀਆਂ ਡੈਰੀਆਂ ਉਹਨਾਂ ਕੋਲੇ, ਨੀਲੀ, ਗੁਲਾਬੀ ਤੇ ਪੀਲੀ। ਉਹ ਸੱਟਾ ਲਾਉਂਦੇ ਸ਼ਰੇਆਮ। ਜੇ ਉਹਨਾਂ ਨੂੰ ਕੋਈ ਕਹਿ ਦਈਏ, ਕਿਉਂ ਅਗਲੇ ਹਫਤਾ ਭਰਦੇ ਆ, ਮਹੀਨਾ ਭਰਦੇ ਆ। ਇਹੋ ਜਿਹੀ ਸਰਕਾਰ ਤਾਂ ਕਦੇ ਵੇਖੀ ਨਹੀਂ ਯਾਰ, ਜਿਹੜੀ ਠੇਕੇ ਦੇ ਸਾਹਮਣੇ ਸੱਟੇ ਲਵਾਉਂਦੀ ਹੋਵੇ ਤੇ ਕੋਈ ਫੜ ਨਾ ਸਕਦੀ।
ਹੁਣ ਮੰਗ ਕੀ ਕਰਦੇ ਹੋ ਜੀ?
ਸਰ, ਖੁਦ ਪੁਲਿਸ ਦੇ ਵਿੱਚ
ਮੰਗ ਤਾਂ ਅਸੀਂ ਇਹ ਕਰਦੇ ਆ, ਮੰਗ ਅਸੀਂ ਇਹ ਕਰਦੇ ਆ ਵੀ ਆ ਸਾਰੇ ਸਾਡੇ ਬੰਦਿਆਂ ਤੇ ਸਾਡੇ ਪਿੰਡ ਤੇ ਪਰਚਾ ਦਿਓ, ਸਾਨੂੰ ਠੋਕੋ ਅੰਦਰ। ਇਹ ਅਸੀਂ ਮੰਗ ਕਰਦੇ ਆ, ਹੋਰ ਅਸੀਂ ਮੰਗ ਕੀ ਕਰ ਸਕਦੇ ਇਹਨਾਂ ਤੋਂ?
ਤੁਸੀਂ ਜਿਹੜਾ
ਕੀ ਨਾਂ ਜੀ ਤੁਹਾਡਾ?
ਸਾਨੂੰ ਕੁਛ ਨਹੀਂ ਚਾਹੀਦਾ, ਪੰਜਾਬ ਆਪਦੇ ਹੱਕਾਂ ਦੀ ਲੜਾਈ ਆਪੇ ਲੜ ਲੂਗਾ। ਸਾਨੂੰ ਸਿਰਫ ਡਿਸਪਲਿਨ ਚਾਹੀਦਾ ਵੀ ਜੋ ਸਹੀ ਆ ਉਹ ਸਹੀ ਹੋਵੇ, ਜਿਹੜਾ ਗਲਤ ਆ ਉਹ ਗਲਤ ਹੋਵੇ। ਅਸੀਂ ਹੁਣ ਕੱਲ ਨੂੰ ਕੋਈ ਹੋਰ ਆਵੇ ਨਾ ਆਵੇ, ਮੈਂ ਸਦਰ ਥਾਣੇ ਸਾਹਮਣੇ ਧਰਨਾ ਲਾਉਂਗਾ ਕੱਲ ਨੂੰ ਮੈਂ ਲਾਉਂਗਾ ਵੀ ਇਹ ਬੰਦੇ ਸਾਡੇ ਦਾ ਬਕੂਆ ਬਣਾਉਣ ਵਾਸਤੇ ਸਾਡੇ ਇੱਥੇ ਕਿਉਂ ਆਏ?
ਜੀ।
ਪਰ ਹਾਂ, ਦੋਸ਼ੀ ਹੈਗਾ ਸਾਡੇ ਪਿੰਡ ਦਾ ਬੰਦਾ, ਦੋਸ਼ੀ ਹੈਗਾ, ਚੋਰੀ ਕਰਨ ਚ ਨਹੀਂ ਹੈਗਾ, ਚੋਰੀ ਦਾ ਮਾਲ ਖਰੀਦਣ ਚ ਹੈਗਾ। ਉਹ ਧਾਰਾ ਲਾ ਕੇ ਕਰ ਦਿਓ।
ਸਰ, ਤੁਸੀਂ ਖੁਦ ਕਹਿ ਰਹੇ ਹੋ ਵੀ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਰਹੇ ਹੋ, ਤਾਂ ਕੁਝ ਹੀ ਦਿਨਾਂ ਪਹਿਲਾਂ ਕਹਿੰਦੇ ਪਏ ਨਹੀਂ ਜਿਹੜਾ ਇੱਕ ਨਵਾਂ ਸ਼ੁਰੂ ਕੀਤਾ ਗਿਆ ਹੈ ਵੀ ਜਿੱਥੋਂ ਦੀ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਜਾਏਗਾ,
ਹਾਂ।
ਕਾਨੂੰਨ ਸ਼ੁਰੂ
ਇੱਕ ਕਾਨੂੰਨ ਦੇ ਵਿੱਚ ਐਪ ਦੇ ਵਿੱਚ ਜਾ ਕੇ ਉੱਥੋਂ ਦੀਆਂ ਜਿਹੜੀਆਂ ਫੋਟੋਆਂ ਪਾਣੀਆਂ, ਤੁਸੀਂ ਵੈਰੀਫਾਈ ਕੀਤਾ ਜੀ ਜਿਹੜਾ ਇਹ ਦੁਬਾਰਾ ਲਾਗੂ ਕੀਤਾ ਗਿਆ ਨਵਾਂ ਜਿਹੜਾ ਕਾਨੂੰਨ?
ਮੈਂ ਇਹਨੂੰ ਜਿਹੜਾ ਹੋਰ ਵੀ ਅੱਗੇ ਤੋਂ ਬਾਅਦ ਲਾਗੂ ਕਰਨਗੇ, ਮੈਨੂੰ ਉਹ ਵੀ ਪਤਾ ਹੈ।
ਜੀ।
ਹੁਣ ਮੈਂ ਤੁਹਾਨੂੰ ਉਹਦੀ ਕਹਾਣੀ ਸੁਣਾਉਣਾ। ਇਹ ਕਿਉਂ ਪਤਾ ਹੈ? ਕਿਉਂਕਿ ਪੁਲਿਸ ਮੁਲਾਜ਼ਮ ਜਿੰਨੇ ਪਰਚੇ ਦਿੰਦੇ ਆ ਨਾ, ਉਹ ਜੇਕਰ ਵੱਖ-ਵੱਖ ਢੰਗ ਨਾਲ ਪਰਚੇ ਦੇਣਗੇ ਤੇ ਇਹ ਗੱਲ ਬਿਲਕੁਲ ਸਹੀ ਹੈ।
ਜੀ, ਜੀ।
ਇਸ ਗੱਲ 'ਚ ਮੈਂ ਪੁਲਿਸ ਦੇ ਹੱਕ 'ਚ ਹਾਂ, ਇਸ ਗੱਲ 'ਚ ਮੈਂ ਪੁਲਿਸ ਦੇ ਹੱਕ 'ਚ ਹਾਂ, ਕਿਉਂਕਿ ਮੰਨ ਲਓ ਆਪਾਂ ਕੋਈ ਮੋਟਰਸਾਈਕਲ ਉੱਥੋਂ ਫੜਿਆ, ਕੋਈ ਉੱਥੋਂ ਫੜਿਆ, ਕੋਈ ਕਿਸੇ ਹਾਲਤ 'ਚ ਫੜਿਆ, ਕੋਈ ਚਿੱਟਾ ਉੱਥੋਂ ਫੜਿਆ, ਕੋਈ ਤਾਂ ਕਿਸੇ ਹਾਲਤ 'ਚ ਫੜਿਆ।
ਉਹਦੀ ਫੋਟੋ ਜਾਂ ਵੀਡੀਓ ਇਹਨਾਂ ਨੂੰ ਪਾਣੀ ਐਪ ਦੇ ਵਿੱਚ ਜ਼ਰੂਰੀ ਆ ਹੁਣ।
ਨਹੀਂ, ਸੁਣੋ, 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 ਸੁਣੋ ਮੇਰੀ ਗੱਲ ਸੁਣੋ। ਉਹ ਇਸ ਕਰਕੇ ਸਾਰੀ ਇੱਕੋ ਜਿਹੀ ਕਹਾਣੀ ਪੁਲਿਸ ਬਣਾਉਂਦੀ ਸੀ ਤਾਂ ਜੋ ਸਾਨੂੰ ਅਦਾਲਤ ਦੇ ਵਿੱਚ ਸ਼ਹਾਦਤ ਦੇਣੀ ਸੌਖੀ ਹੋਵੇ।
ਜੀ।
ਉਹ ਸਾਰੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਸੀ, ਅਸੀਂ ਫਲਾਣੇ ਥਾਂ ਤੇ ਨਾਕਾ ਲਾ ਕੇ ਖੜੇ ਸੀ, ਸਾਨੂੰ ਇੱਕ ਮੋਟਰਸਾਈਕਲ ਸ਼ੱਕੀ ਆਉਂਦਾ ਦਿਸਿਆ, ਅਸੀਂ ਉਹਦੇ ਸੱਜੇ ਹੱਥ ਦੇ ਵਿੱਚ ਝੋਲਾ ਵੇਖਿਆ, ਜਿਹਨੂੰ ਫੜਿਆ ਉਹ 'ਚ ਚਿੱਟਾ ਜਾਂ ਕੋਈ ਪੋਸਤ ਜਾਂ ਕੋਈ ਆ ਸੀਗਾ, ਖੱਬੇ ਹੱਥ ਦੇ ਨਾਲ ਉਹਨੇ ਸਾਡੇ ਤੇ ਵਾਰ ਕੀਤਾ ਤੇ ਫਲਾਨਾ ਭੱਜ ਗਿਆ ਤੇ ਇਹ ਗੱਲ ਹੋ ਗਈ। ਇਹ ਤਾਂ ਕਰਕੇ ਗਵਾਹੀ ਇੱਕੋ ਜਿਹੀ ਪੁਲਿਸ ਲਿਖਦੀ ਹੈ ਵੀ ਤਾਂ ਜੋ ਅਦਾਲਤ ਦੇ ਵਿੱਚ ਬਿਆਨ ਦੇਣੇ ਸੌਖੇ ਹੋਣ।
ਠੀਕ। ਓਕੇ ਜੀ।
ਇਹ ਗੱਲ ਬਿਲਕੁਲ ਸਹੀ ਹੈ।
ਕੀ ਨਾਂ ਹੈ ਸਰ ਤੁਹਾਡਾ?
ਇਹ ਨਗਿੰਦਰ ਸਿੰਘ ਆਵਾ। ਇਹ ਹੋਣਾ ਚਾਹੀਦਾ।
ਜੀ ਸਰ, ਅੱਜ ਇੱਕ ਆਵਾ ਅ, ਪਿੰਡ ਦੇ ਸਮਾਧ ਦੇ ਕੋਲ ਕੀ ਗੱਲ ਹੋਈ ਸੀ?
ਇੱਕ ਮੁਕੱਦਮਾ ਜਿਹੜਾ ਕਿ ਅਸੀਂ ਥਾਣਾ ਦੇ ਵਿੱਚ ਇੱਕ ਸੌ ਬਾਈ ਨੰਬਰ ਮੁਕੱਦਮਾ ਦਰਜ ਕੀਤਾ ਸੀਗਾ, ਜਿਹਦੇ ਵਿੱਚ ਦੋਸ਼ੀ ਅ, ਇੱਕ ਆਵਾ ਪਿੰਡ ਦੇ ਰਹਿਣ ਵਾਲਾ ਸੀਗਾ, ਜਿਹਦੀ ਗ੍ਰਿਫਤਾਰੀ ਪਾਈ ਗਈ, ਮੌਕੇ ਤੋਂ ਬਰਾਮਦਗੀ ਕੀਤੀ ਗਈ ਹੈਗੀ। ਕੁਝ ਲੋਕ ਉੱਥੇ ਆ ਕੇ ਕਹਿੰਦੇ ਵੀ ਅ, ਤੁਸੀਂ ਜਿਹੜੀ ਵੀਡੀਓ ਜਾਂ ਫੋਟੋਗ੍ਰਾਫੀ ਕਾਹਤੋਂ ਕਰ ਰਹੇ ਹੈਗੇ? ਨਵੇਂ ਅ, ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਹੈਗੀ ਇਨਵੈਸਟੀਗੇਸ਼ਨ, ਜਿਹੜੀ ਆਪਣਾ ਕਾਨੂੰਨ ਕਹਿੰਦਾ ਹੈਗਾ, ਉਸ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀਗੀ।
ਹੂੰ।
ਤੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕੀਤਾ ਗਿਆ ਹੈਗਾ ਵੀ ਨਵੇਂ ਕਾਨੂੰਨ ਸਾਨੂੰ ਇਹ ਸਮਝਾਉਂਦੇ ਹੈਗੇ ਨੇ, ਉਸ ਹਿਸਾਬ ਨਾਲ ਅ, ਲੋਕਾਂ ਨੂੰ ਸਮਝਾਇਆ ਗਿਆ, ਲੋਕ ਸਮਝ ਕੇ ਵਾਪਸ ਚਲੇ ਗਏ।
ਸਰ ਕੋਈ ਜੀ ਅੱਛਾ, ਵਾਪਸ ਚਲੇ ਗਏ ਸੀ ਸਾਰੇ ਲੋਕ?
ਬਿਲਕੁਲ ਜੀ।
ਕਿੰਨੇ ਕੁ ਲੋਕ ਇਕੱਠੇ ਹੋਏ? ਪਿੰਡ ਵਾਸੀ ਆਏ ਸੀ ਜੀ?
ਪਿੰਡ ਵਾਸੀ ਸੀ, ਆਵਾ ਪਿੰਡ ਦੇ।
ਤੇ ਹੁਣ ਸਮਝਾ ਦਿੱਤਾ ਗਿਆ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ, ਮੌਕੇ ਤੇ ਸਮਝਾਇਆ ਗਿਆ ਤੇ ਸੰਤੁਸ਼ਟ ਹੈ।
ਜੀ। ਮੁਜਰਮ ਨਾਲ ਹੀ ਸੀਗਾ ਕੋਈ ਜਿਹੜਾ?
ਮੁਲਜ਼ਮ ਨਾਲ ਹੀ ਸੀਗਾ ਜਿਹਦੇ ਕੋਲ ਰਿਕਵ ਇੱਕ ਮੋਟਰਸਾਈਕਲ ਰਿਕਵਰ ਹੋਇਆ ਸੀਗਾ, ਮੌਕੇ ਤੇ ਬਰਾਮਦਗੀ ਹੋਈ ਉਹਦੀ।
ਜੀ। ਕੋਈ ਰਿਕਵਰੀ ਕਰਨ ਗਏ ਸੀ? ਜੀ, ਹੁਣ ਕੀ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ?
ਬਸ ਜਿਹੜੀ ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈਗੀ।
ਕੋਈ ਪਰਚਾ ਵੀ ਦਿੱਤਾ ਗਿਆ ਇਹਨਾਂ ਤੇ?
ਆਲਰੇਡੀ ਮੁਕੱਦਮਾ ਰਜਿਸਟਰਡ ਸੀਗਾ।
ਜੀ, ਕੀ ਨੰਬਰ ਸੀਗਾ ਮੁਕੱਦਮੇ ਦਾ ਜੀ?
ਮੁਕੱਦਮਾ ਨੰਬਰ ਇੱਕ ਸੌ ਬਾਈ।